ਤੁਹਾਨੂੰ ਪਤਾ ਆਪਾਂ ਨੂੰ ਲਾਈਵ ਆਉਣ 'ਚ ਥੋੜ੍ਹਾ ਟਾਈਮ ਲੱਗ ਜਾਂਦਾ, ਕਿਉਂਕਿ ਆਪਾਂ ਨਹਾਣਾ ਧੋਣਾ ਹੁੰਦਾ। ਆਪਾਂ ਕਿਹੜਾ ਜਾਪਾਨੀ ਵਾਂਗੂ ਵੀ ਬਿਨਾਂ ਨਹਾਤੇ ਧੋਤੇ ਹੀ ਆ ਜਾਂਦੇ ਆ। ਸੋ ਤੁਸੀਂ ਥੋੜ੍ਹੇ ਲੋਕ ਜੁੜ ਜਾਓ। ਚਲਾਕ ਲੂੰਬੜੀ ਦਾ ਜਿਹੜਾ ਅਸਲੀ ਤੁਹਾਨੂੰ ਚਿਹਰਾ ਦਿਖਾਣਾ। ਚਲਾਕ ਲੂੰਬੜੀ ਕਿਤੋਂ ਕਿਉਂ ਕਿਹਾ? ਕਿਉਂਕਿ ਰਾਤ ਮੇਰੀ ਵਿੱਕੀ ਥੋਮਸ ਜੀ ਹੋਰਾਂ ਨਾਲ ਵੀ ਗੱਲ ਹੋਈ ਸੀ, ਉਹਨਾਂ ਨੂੰ ਮੈਂ ਦੱਸਿਆ ਸੀ ਕਿ ਇਹ ਲੋਕਾਂ ਨੂੰ ਬਹੁਤ ਫੁੱਦੂ ਬਣਾਉਂਦਾ, ਬਹੁਤ ਚਲਾਕ ਕਿਸਮ ਦਾ ਇਹ ਵਿਅਕਤੀ ਹੈ। ਠੀਕ ਹੈ ਜੀ, ਇੱਕ ਮਿੰਟ ਵੇਟ ਕਰੋ ਜਰਾ, ਮੈਂ ਤੁਹਾਨੂੰ ਦੱਸਦਾ। ਆ ਵੀਰੇ ਵੀਡੀਓ ਕੱਢੀਂ ਜਰਾ, ਆ ਜਿਹੜੀ ਹੁਣੇ ਪਾਈ। ਹਾਂ ਹਾਂ, ਜੁੜ ਜਾਓ ਸਾਰੇ ਭਰਾ, ਜੁੜ ਜਾਓ। ਆ ਜਿਹੜੀ ਮੈਂ ਹੁਣੇ WhatsApp ਤੇ ਪਾਈ ਹੈ, ਉਹ ਕੱਢਿਓ ਜਰਾ, ਜਿਹੜੀ ਹੁਣੇ ਭੇਜੀ ਹੈ ਤੁਹਾਨੂੰ। ਹੁਣੇ 2 ਮਿੰਟ ਪਹਿਲਾਂ ਕੀ ਬਕਵਾਸ ਕਰ ਰਿਹਾ ਸੀ, ਜਰਾ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਇਹਨੇ ਇੱਕ ਵੀਡੀਓ ਪਾਈ ਸੀ, ਸਾਡਾ ਤਾਂ ਜੀ ਜਲੂਸ ਹੀ ਨਿਕਲ ਗਿਆ, ਸਾਡੀ ਤਾਂ ਇੱਜ਼ਤ ਹੀ ਖਤਮ ਹੋ ਗਈ। ਆਹ ਦੇਖੋ।
ਜੁੜ ਜੋ, ਜੁੜ ਜੋ, ਮੈਂ ਰੰਧਾਵੇ ਵਾਂਗੂ ਮੱਸੀ ਮੱਸੀ ਕਰ ਦੂੰ। ਆ ਜਾਓ, ਤੁਹਾਨੂੰ ਦਿਖਾ ਦਈਏ ਲੰਗਾ ਲੰਗ ਪ੍ਰੋਗਰਾਮ ਇੱਕ ਹੋਰ। ਲੈ ਦੇਖੀਂ ਕਿਵੇਂ ਮੈਂ, ਸਾਰੇ ਚੱਕ ਲਓ ਫੋਨ, ਮਾੜੀ ਸ਼ੇਅਰ ਕਰ ਦੋ, ਹੈਂ।
ਦੇਖੋ ਤੁਸੀਂ ਇਹਦੀ ਜ਼ੁਬਾਨ, ਕੱਲ੍ਹ ਕੀ ਡਰਾਮੇ ਕਰ ਰਿਹਾ ਸੀ, ਜਲੂਸ ਨਿਕਲ ਗਿਆ, ਫੋਨ ਨਾ ਕਰੋ, ਬੜੇ ਪਰੇਸ਼ਾਨ ਆ, ਹੈਂ, ਹੁਣ ਆ ਜਾਓ, ਮੱਸੀ ਮੱਸੀ ਕਰ ਦੋ, ਫਿਰ ਭੈਣ ਦੀ ਗਾਲ ਲਾਈਵ 'ਚ ਹੀ ਹੈ। ਸੋ ਇਹ ਕਿਰਦਾਰ ਹੈ ਇਹਦਾ। ਮੈਂ ਤਾਂ ਪਹਿਲੇ ਹੀ ਤੁਹਾਨੂੰ ਕਹਿੰਦਾ ਸੀ ਕਿ ਇਹ ਅੰਮ੍ਰਿਤਧਾਰੀ ਸਿੱਖ ਨਹੀਂ ਹੈ, ਇਹ ਖੱਚ ਹੈ। ਦੇਖੋ, ਵਿੱਕੀ ਥੋਮਸ ਹੋਰੀਂ ਹੋ ਗਏ, ਹੋਰ ਜਿਹੜੇ ਅੰਮ੍ਰਿਤਧਾਰੀ ਸਿੱਖ ਹੈ, ਉਹਨਾਂ ਨੂੰ ਮੈਂ ਜਵਾਬਦੇਹ ਆਂ 1%। ਰਾਤ ਮੈਂ ਉਹਨਾਂ ਨੂੰ 10 ਮਿੰਟ ਲਾ ਕੇ ਸਾਰੀ ਗੱਲ ਇਹਦੀਆਂ ਸਾਰੀਆਂ ਕਰਤੂਤਾਂ ਦੱਸੀਆਂ। ਹੋਰ ਵੀ ਜੇ ਮੈਨੂੰ ਕੋਈ ਪੁੱਛਣਾ ਚਾਹੇਗਾ, ਮੈਂ ਉਹਨਾਂ ਨੂੰ ਵੀ ਸਾਰੀਆਂ ਗੱਲਾਂ ਦੱਸੂੰ। ਪਰ ਜਿਹੜੀਆਂ ਇਹ ਕਰਤੂਤਾਂ ਕਰਦਾ, ਜਿਹੜੀਆਂ ਇਹ ਕਰਤੂਤਾਂ ਕਰਦਾ, ਦੇਖੋ, ਸ਼ਰਮ ਹੋਣੀ ਚਾਹੀਦੀ ਏ। ਇਹਨੇ ਪਹਿਲੇ ਸੋਸ਼ਲ ਮੀਡੀਆ ਤੇ ਬੋਲਿਆ ਕਿ ਮੇਰੀ ਵਾਈਫ ਦੇ ਪੇਕੇ ਚਲਾ ਗਿਆ ਪ੍ਰਿੰਕਲ, ਉੱਥੇ ਜਾ ਕੇ ਵੀਡੀਓ ਬਣਾ ਲਈ, ਫਲਾਣਾ ਕਰ ਲਿਆ। ਕੱਲ੍ਹ ਉਹ ਦੋਰਾਹੇ ਤੋਂ ਕੁੜਤੇ ਪਜਾਮੇ ਵਾਲੇ ਲਾਈਵ ਆਏ, ਕਹਿੰਦੇ, ਇੱਕ ਬੰਦੇ ਨੇ ਕਮੈਂਟ ਪਾਇਆ, ਕਹਿੰਦਾ ਜਾਪਾਨ ਦੀ ਸਰਕਾਰ ਨੇ ਕੇਸ ਕਰਤਾ। ਹਾਏ ਓਏ ਰੱਬਾ, ਨੇਪਾਲ ਵਾਲੀ ਸਰਕਾਰ ਵੀ ਕਰੂਗੀ। ਚਲੋ, ਇੱਕ ਹਾਸੀ ਮਜ਼ਾਕ ਵਾਲੀ ਇੱਕ ਡਿਫਰੈਂਟ ਗੱਲ ਰਹੀ। ਮੈਂ ਜਿਹੜੀ ਗੱਲ ਦੱਸ ਰਿਹਾ ਵੀ ਇਹਨੇ ਕੱਛੂ ਕੁੰਬੇ ਨੇ ਤੇ ਨੇਪਾਲੀ ਨੇ, ਇਹਨਾਂ ਦਾ ਅਸਲ 'ਚ ਪ੍ਰਾਪਰਟੀ ਡਿਸਪਿਊਟ ਹੈ, ਜਿਹੜਾ ਕਿ ਕੱਲ੍ਹ ਸਾਹਮਣੇ ਆ ਗਿਆ। ਤੁਸੀਂ ਇੱਕ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਹੈ, ਦੋਰਾਹੇ ਵਾਲਾ ਹੈ, ਕੁੜਤੇ ਪਜਾਮੇ ਵਾਲਾ ਉਸਤਾਦ, ਉਹਨੇ ਲਾਈਵ ਆ ਕੇ ਸਾਰੀਆਂ ਗੱਲਾਂ ਦੱਸੀਆਂ ਵੀ ਇਹਦੀ ਵਾਈਫ ਦੀ ਵੀਡੀਓ ਕਿੱਦਾਂ ਬਣੀ, ਕੀ ਹੋਇਆ ਸਾਰਾ। ਇਹ ਕੀ ਬੋਲ ਰਿਹਾ? ਕੋਰਾ ਝੂਠਾ ਬੰਦਾ। ਪਹਿਲੇ ਹਿੱਸਾ ਪਾਉਣ ਦੀ ਗੱਲ ਕੀਤੀ ਸੀ ਇਹਨੇ ਕਿ ਹਿੱਸਾ ਪਾਉਣ ਲਈ ਧਮਕੀਆਂ ਦਿੰਦਾ ਸੀ ਪ੍ਰਿੰਕਲ। 3-4 ਦਿਨ ਹੋ ਗਏ, ਉਹ ਗੱਲ ਹੀ ਭੁੱਲੀ ਬੈਠਾ, ਹੁਣ ਕਿਸੇ ਨੂੰ ਨਹੀਂ ਕਹੀ ਇਹਨੇ, ਕਿਉਂਕਿ ਇਹਨੇ ਲੁਧਿਆਣੇ ਕਈ ਮੁੰਡੇ ਆਪਣਿਆਂ ਨੂੰ ਫੋਨ ਕੀਤਾ ਕਿ ਯਾਰ ਹਿੱਸੇ ਵਾਲੀ ਗੱਲ ਕੀ ਹੈ? ਤੇ ਉਹ ਬੰਦਿਆਂ ਨੇ ਇਹਦੀ ਬੇਇੱਜ਼ਤੀ ਕੀਤੀ ਅੱਗੋਂ ਵੀ ਕਿਉਂ ਝੂਠ ਬੋਲਦਾ, ਠੀਕ ਹੈ। ਸੋ ਸ਼ਰਮ ਆਣੀ ਚਾਹੀਦੀ ਹੈ, ਇੰਨਾ ਜਲੂਸ ਸੋਸ਼ਲ ਮੀਡੀਆ ਤੇ ਇਹਦਾ ਨਿਕਲ ਗਿਆ। ਪਤਾ ਨਹੀਂ ਕਿਹੜਾ ਇਹਦੀ ਧੌਣ 'ਚ ਸਰੀਆ ਅੜਿਆ ਖੜਾ। ਦੇਖੋ, ਸ਼ੱਕ ਦੇ ਘੇਰੇ 'ਚ ਤਾਂ ਇਹ ਪਹਿਲੀ ਕੱਛੂ ਕੁੰਬਾ ਤੇ ਲੱਛੂ ਕੁੰਬਾ ਦੋਨੋਂ ਭਰਾ ਆਏ ਹੋਏ ਆ। ਅੱਜ ਇਹਦਾ ਜਾਪਾਨੀ ਮੁੱਛਾਂ ਵਾਲੇ ਦਾ ਨਵਾਂ ਨਾਂ ਰੱਖਿਆ ਲੱਛੂ ਕੁੰਬਾ। ਕੱਛੂ ਕੁੰਬਾ ਛੋਟਾ, ਲੱਛੂ ਕੁੰਬਾ ਵੱਡਾ। ਤੇ ਕੀ ਮਨ ਘੜਤ ਕਹਾਣੀਆਂ ਇਹ ਸੁਣਾ ਰਿਹਾ ਸੀ। ਓਏ ਹੋਏ ਰੱਬਾ, ਕੀ ਉਹ ਦੋਰਾਹੇ ਵਾਲੇ ਅੰਕਲ ਨੇ ਗੱਲਾਂ ਦਸੀਆਂ, ਕੁੜਤੇ ਪਜਾਮੇ ਵਾਲੇ ਨੇ, ਉਹ ਕਮੇਟੀ ਦੀ ਬੋਲੀ ਵਾਲੀਆਂ ਜਾਂ ਹੋਰ। ਓਏ ਹੋਏ ਹੋਏ, ਮੈਂ ਕਹਿੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ ਲੈ। ਇਹ ਕਿੱਡੇ ਕੁ ਗਿਰੇ ਹੋਏ ਲੋਕ ਨੇ ਯਾਰ, ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਕਿ ਸ਼ਰਮ ਇਹਨਾਂ ਦੇ ਉੱਪਰੋਂ ਲੰਘ ਗਈ ਫਲਾਈ ਕਰਕੇ। ਸਾਲੇ ਇਹ ਕੀ ਕੀ ਲੋਕ ਨੇ ਯਾਰ, ਇਹ ਕਿੰਨੇ ਗੰਦੇ ਲੋਕ ਨੇ। ਇਹ ਸੋਚਦੇ ਨੇ ਵੀ ਕਿਸੇ ਦੇ ਪਰਿਵਾਰ ਦੀਆਂ ਫੋਟੋਆਂ ਪਾ ਕੇ, ਦੇਖੋ ਇਹ ਗੈਂਗਸਟਰ ਨਾਨੂ ਦੀ ਦੇਣ ਹੈ ਸਾਰੀ, ਜਿਹੜਾ ਚਿੱਟੇ ਦਾ ਵਪਾਰੀ ਹੈ, ਪੁਲਿਸ ਨੂੰ ਲੋੜੀਂਦਾ ਵੀ ਹੈ, ਚਿੱਟਾ ਵੇਚਦਾ ਗੈਂਗਸਟਰ ਨਾਨੂ, ਜਿਹੜਾ ਕਿ ਕਈ ਪਰਚਿਆਂ 'ਚ ਪੀਓ ਹੈ, ਪੁਲਿਸ ਨੂੰ ਲੋੜੀਂਦਾ ਵੀ ਹੈ। ਸੋ ਕਿੰਨੀ ਹੈਰਾਨੀ ਦੀ ਗੱਲ ਹੈ। ਅਵੀ ਸਿੱਧੂ ਇਹ ਸਾਰੇ ਨਾਲ ਹੈ। ਅਵੀ ਸਿੱਧੂ ਨੇ ਤੁਹਾਡੀ ਵਾਈਫ ਬਾਰੇ ਮਾੜਾ ਬੋਲਿਆ। ਹਾਂ, ਬਿਲਕੁਲ ਸਹੀ ਹੈ ਵੀਰੇ। ਬੁਲਾਇਆ ਕਿਹਨੇ ਹੈ? ਹੰਨੀ ਸੇਠੀ ਨੇ। ਭਾਊ ਭਾਊ ਕਰਦਾ ਨਾ ਉਹਨੂੰ। ਭਾਊ ਇਹੋ ਜਿਹੇ ਨਹੀਂ ਹੁੰਦੇ ਵੀ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਣ। ਭਾਊਆਂ ਦਾ ਕੀ ਕਿਰਦਾਰ ਹੁੰਦਾ ਉਹ ਮੇਰੇ ਕਈ ਮਿੱਤਰ ਨੇ ਭਾਊ। ਇਹ ਸਾਲਾ ਕਾਹਦਾ ਭਾਊ ਆ ਅਵੀ ਸਿੱਧੂ? ਇਹ ਤਾਂ ਗੰਦ ਆ। ਪਰਚਾ ਦੇਖੋ ਦਰਜ ਹੋਣਾ ਹੀ ਹੋਣਾ, FIR ਤਾਂ ਮੈਂ ਕਰਾਉਂਗਾ, ਭਾਵੇਂ ਮੱਖੂ ਹੋਵੇ, ਭਾਵੇਂ ਇਹ ਆਪਣਾ ਕੀ ਨਾਂ ਇਹਦਾ ਚਿੱਟੇ ਦੇ ਵਪਾਰੀ ਦਾ ਜਿਹੜਾ ਪੁਲਿਸ ਨੂੰ ਲੋੜੀਂਦਾ ਨਾਨੂ ਹੋਵੇ, ਭਾਵੇਂ ਹੋਰ ਵੀ ਜਿਹੜੇ ਹੋਣ। CCTV ਸਾਰੀਆਂ ਕਢਾ ਰਹੇ ਆ ਸਾਰਾ। ਦੇਖੋ, ਪ੍ਰਸ਼ਾਸਨ ਨੇ ਕਿਹਾ ਸੀ ਪ੍ਰਿੰਕਲ ਤੂੰ ਨਹੀਂ ਬੋਲਣਾ, ਅਸੀਂ ਉਹਨੂੰ ਚੁੱਪ ਕਰਾਵਾਂਗੇ। ਪਤਾ ਨਹੀਂ ਇਹਦੇ ਨਾਲ ਕੱਛੂ, ਸੌਰੀ, ਲੱਛੂ ਕੁੰਬੇ ਨਾਲ, ਦੂਜੇ ਨਾਲ, ਕੱਛੂ ਕੁੰਬੇ ਦਾ ਭਰਾ ਲੱਛੂ ਕੁੰਬਾ, ਉਹਦੇ ਨਾਲ ਗੱਲ ਹੋਈ ਕਿ ਨਹੀਂ ਹੋਈ, ਮੈਨੂੰ ਨਹੀਂ ਪਤਾ। ਇਹ ਤਾਂ ਪ੍ਰਸ਼ਾਸਨ ਪੁੱਛੇਗਾ ਨਾ ਇਹਨੂੰ ਬਈ ਕਮੇਟੀ ਦੀ ਕਿਹੜੀ ਬੋਲੀ ਸੀ ਜਿਹੜੀ ਦੋ ਜਾਣੇ ਕਰਦੇ ਸੀ ਅੰਦਰ। ਸੋ ਛੱਡੋ, ਇਹਨੂੰ ਆਪਣੀ ਬੇਇੱਜ਼ਤੀ ਕਰਾਉਣ ਦੀ ਆਦਤ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਨੂੰ ਜਿਹੜੀ ਖਾਸ ਗੱਲ ਕਰਨੀ ਹੈ ਕਿ ਇਹਨਾਂ ਨੇ ਰਿਪੋਰਟ ਕਰਾ ਕੇ ਮੇਰਾ ਇੰਸਟਾਗ੍ਰਾਮ ਦਾ ਪੇਜ ਡਿਲੀਟ ਕਰਾਤਾ। ਤੁਸੀਂ ਪ੍ਰਿੰਕਲ ਸ਼ੂ ਹੱਟ ਵਾਲੀ ਆਈਡੀ ਚੋਂ ਮੈਨੂੰ ਐਡ ਕਰ ਸਕਦੇ ਹੋ, ਉਹ ਮੇਰਾ ਪੇਜ ਹੱਲੇ ਚੱਲਦਾ ਪਿਆ ਪ੍ਰਿੰਕਲ ਸ਼ੂ ਹੱਟ, ਉੱਥੇ ਆ ਜਾਓ। ਜਿਨ੍ਹਾਂ ਨੇ ਇੰਸਟਾਗ੍ਰਾਮ ਦੇ ਉੱਤੇ ਇਹਦਾ ਲੱਛੂ ਕੁੰਬੇ ਦਾ ਤੇ ਕੱਛੂ ਕੁੰਬੇ ਦਾ ਦੋਨਾਂ ਭਰਾਵਾਂ ਦਾ ਜਲੂਸ ਦੇਖਣਾ। ਹਾਂ ਵੀਰੇ, ਮੈਂ ਹੁਣ ਪਰਿਵਾਰ ਵਾਲੀ ਗੱਲ ਹੀ ਨਹੀਂ ਕਰਨੀ। ਮੈਨੂੰ ਕਈ ਭਰਾਵਾਂ ਨਾਲ ਮੇਰਾ ਵਿਚਾਰ ਹੋਇਆ, ਕਈਆਂ ਦੇ ਇਹ ਕਹਿੰਦਾ ਨਾ WhatsApp number ਪਾ ਕੇ, ਇਹ ਅਸਲ ਦੇ ਵਿੱਚ ਇਹ ਗੰਦ ਦੇ ਖਿਲਾਫ ਮੈਨੂੰ ਪਾਇਲ ਚੋਂ ਹੀ, ਖੰਨੇ ਚੋਂ ਹੀ ਇੰਨੇ ਫੋਨ ਆਏ, ਕਿੰਨੇ ਨਿਹੰਗ ਸਿੰਘਾਂ ਦੇ ਧਾਰਮਿਕ ਜਥੇਬੰਦੀਆਂ, ਉਹਨਾਂ ਨੇ ਵੀ ਦੱਸਿਆ। ਜਿਹੜਾ ਇਹਨੇ ਇੱਕ ਉਹ ਮੁੰਡਾ ਮਾਰਤਾ ਸੀਗਾ ਨਸ਼ਾ ਛੁਡਾਊ ਕੇਂਦਰ 'ਚ, ਉਹ ਵੀ ਉਹਨਾਂ ਨਾਲ ਵੀ ਸੰਪਰਕ ਹੋ ਗਿਆ। ਇੱਕ ਦੋ ਜਗ੍ਹਾ ਤੇ ਇਹਨੇ ਫਰਾਡ ਵੀ ਕੀਤਾ ਹੋਇਆ ਪ੍ਰਾਪਰਟੀ ਦਾ, ਡਿਸਪਿਊਟ ਦਾ, ਉਹ ਵੀ। ਇੱਕ ਇਹ ਜਾਪਾਨੀ ਮੁੱਛਾਂ ਵਾਲੇ ਨੇ ਆ ਪਿੱਛੇ ਜੇ ਆਪਣਾ ਗੁਟਕਾ ਸਾਹਿਬ ਮਹਾਰਾਜ ਦੀ ਬੇਅਦਬੀ ਆਪ ਹੀ ਕਰਵਾਈ ਸੀ, ਜਿਹ 'ਚ ਇਹਦੇ ਤੇ ਪਰਚਾ ਦਰਜ ਹੋ ਗਿਆ ਸੀ ਬਾਅਦ ਚ, ਤੁਹਾਨੂੰ ਪਤਾ ਹੀ ਹੈ। ਸੋ ਇਹ ਜਿਹੇ ਗੰਦੀ ਨਸਲ ਦੇ ਬੰਦਿਆਂ ਤੋਂ ਆਪਾਂ ਸੁਚੇਤ ਰਹਿਣਾ, ਠੀਕ ਹੈ ਜੀ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਆਪਾਂ ਹੁਣ ਕਾਰਵਾਈ ਕਰਾਉਣੀ ਹੈ, ਭਾਵੇਂ ਉਹ ਅਵੀ ਸਿੱਧੂ ਹੈ, ਭਾਵੇਂ ਉਹ ਨਾਨੂ ਹੈ ਬਲੈਕਮੇਲਰ, ਭਾਵੇਂ ਇਹ ਹੰਨੀ ਹੈ, ਭਾਵੇਂ ਇਹ ਹੈਰੀ ਹੈ। ਦੇਖੋ, ਆਪਾਂ ਵੀਡੀਓ ਦੇਖਦੇ ਹੁੰਦੇ ਆ ਸਾਰੇ, ਹਾਥੀ ਲੰਘਦਾ ਹੁੰਦਾ, ਹਾਥੀ ਤੇ ਤੁਸੀਂ ਉਹ ਵੀ ਛੱਡੋ, ਤੁਹਾਨੂੰ ਇੱਕ ਬੜੀ ਵੱਡੀ ਗੱਲ ਸੁਣਾਉਂਦੀ ਆ, ਉਹ ਵੀ ਛੱਡੋ। ਆਪਾਂ ਡਿਸਕਵਰੀ ਤੇ ਨਹੀਂ ਦੇਖਦੇ ਹੁੰਦੇ, ਇੱਕ ਚੀਤੇ ਨੂੰ 25-30 ਕੁੱਤੇ ਪੈ ਜਾਂਦੇ ਆ, ਪਰ ਚੀਤਾ ਤਾਂ ਚੀਤਾ ਹੀ ਹੁੰਦਾ ਨਾ। ਮੈਨੂੰ ਤਾਂ ਹਾਲੇ ਕੁੱਤੇ ਪਏ ਹੀ ਛੇ ਨੇ। ਸੋ ਤੁਸੀਂ ਆਪਣੇ ਭਰਾ ਦਾ ਜਜ਼ਬਾ ਦੇਖੋ, ਮੈਂ ਐਨ ਇੰਜੋਏ ਕਰਦਾ, ਮੈਂ ਨਹਾਉਂਦਾ ਧੋਂਦਾ ਪਿਆ ਸੀ ਮਜ਼ੇ ਨਾਲ। ਇਹ ਤਾਂ ਬਿਨਾਂ ਨਹਾਤੇ ਲਾਈਵ ਆ ਜਾਂਦੇ ਦੋਨੋਂ ਭਰਾ, ਕੱਛੂ ਕੁੰਬਾ ਤੇ ਲੱਛੂ ਕੁੰਬਾ। ਮੁੱਛੂ ਕੁੰਬਾ ਤਾਂ ਕਹਿ ਨਹੀਂ ਸਕਦਾ, ਮੁੱਛ ਨਕਲੀ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹਦੀ ਕਿਸੇ ਮਨ ਘੜਤ ਕਹਾਣੀ ਤੇ ਯਕੀਨ ਨਹੀਂ ਕਰਨਾ। ਵਿੱਕੀ ਥੋਮਸ ਜੀ ਨੂੰ ਮੈਂ ਰਾਤ ਸਾਰਾ ਦੱਸਤਾ, ਇਹਦੇ ਆਪਣੇ ਹੀ ਬਦਲੇ ਹੋਏ ਲਫ਼ਜ਼ ਦੱਸਤੇ ਮੈਂ, ਜ਼ੁਬਾਨ ਚੋਂ ਕੀ ਬੋਲਦਾ ਹੈ। ਫਿਰ 2 ਘੰਟੇ ਬਾਅਦ ਕੱਲ ਉਹ ਜੀ ਹੱਲੇ ਹਫਤਾ ਲੱਗੂਗਾ ਸੈੱਟ ਹੋਣ ਨੂੰ। ਅੱਛਾ, ਪੁਲਿਸ ਕਮਿਸ਼ਨਰ ਸਾਹਿਬ ਬਾਰੇ ਬੋਲੀ ਜਾਵੇ ਵੀ ਤੂੰ ਉਹਨਾਂ ਨੂੰ ਉਸਤਾਦ ਕਹਿਤਾ, ਤੇ ਮੈਂ ਕੀ ਗੁਨਾਹ ਕਰ ਲਿਆ ਜੀ, ਦੱਸੋ? ਜੇ ਕੋਈ ਕ੍ਰਾਈਮ ਫ੍ਰੀ ਲੁਧਿਆਣਾ ਰੱਖੂਗਾ, ਜੇ ਅਗਲੇ ਨੂੰ ਉਸਤਾਦ ਕਹਿਤਾ, ਮੈਂ ਕੀ ਗੁਨਾਹ ਕਰਤਾ? ਤੈਨੂੰ ਹੁਣ ਤੇਰੀ ਦੋਰਾਹੇ ਵਾਲੀ ਪੁਲਿਸ, ਦੋਰਾਹੇ ਥਾਣੇ ਚੱਲ ਜਾ, ਤੈਨੂੰ ਉੱਥੇ ਪਾਣੀ ਵੀ ਨਹੀਂ ਪੁੱਛਦੇ। ਤੇਰੀ ਕੀ ਇੱਜ਼ਤ ਹੈ ਮੈਨੂੰ ਪਤਾ। ਥਾਣਿਓਂ ਜਾ ਕੇ ਵੀਡੀਓ ਪਾਉਂਦਾ ਰਹਿੰਦਾ, ਤੈਨੂੰ ਮੈਂ ਕਈ ਵਾਰੀ ਸਮਝਾਇਆ, ਤੂੰ ਜਲੂਸ ਕਢਾ ਲੈਣਾ ਆਪਣਾ। ਤੈਨੂੰ ਮੈਂ ਜਾਣਦਾ, ਤੂੰ ਕਿਹੜੀ ਨਸਲ ਦਾ ਬੰਦਾ ਹੈ। ਨਸਲਾਂ ਤਾਂ ਤੁਹਾਡੀਆਂ, ਚੱਲ ਮੈਂ ਹੁਣ ਉਹ ਛੱਡ ਪਰੇ ਯਾਰ, ਚੰਗਾ ਨਹੀਂ ਲੱਗਦਾ। ਮੈਨੂੰ ਲੋਕਾਂ ਨੇ ਮਨਾ ਕੀਤਾ ਵੀ। ਬਾਕੀ ਰਹੀ ਗੱਲ, ਹੁਣ ਆਪਾਂ ਕੰਮ ਨਿਬੇੜੀਏ। ਛੱਡ ਲਾਈਵ ਲਾਈਵ, ਤੂੰ ਰਹਿਣਾ ਦੋਰਾਹੇ, ਸੌਰੀ ਦੋਰਾਹੇ ਨਹੀਂ, ਗੋਲਡਨ ਹੱਟ ਸਾਹਨੇਵਾਲ, ਤੇ ਮੈਂ ਰਹਿਣਾ ਲੁਧਿਆਣੇ। ਦੱਸ ਦੇ ਕਿੱਥੇ ਮਿਲਣਾ, ਕੰਮ ਨਿਬੇੜੀਏ ਆਪਾਂ। ਰੋਜ਼ ਰੋਜ਼ ਦਾ ਐਵੇਂ ਕੱਟੀ ਕੱਟਾ ਕਾਹਨੂੰ? ਪਤਾ ਕੀ ਹੈ, ਤੁਸੀਂ ਹੈਗੇ ਗੰਦ ਲੋਕ, ਤੁਸੀਂ ਵਿਆਹੀ ਹੋਈ ਹੈ ਆਟੋ ਚਲਾਉਣ ਵਾਲਿਆਂ ਦੀ ਕੁੜੀ। ਚਲੋ ਮੈਂ ਗਲਤ ਨਹੀਂ ਬੋਲਦਾ, ਸਾਰੇ ਇੱਕੋ ਜਿਹੇ ਹੁੰਦੇ ਆ, ਸਾਰੇ ਜੀ ਜੰਤ ਇੱਕੋ ਜਿਹੇ ਆ। ਤੇ ਤੂੰ ਉਹਨਾਂ ਨੂੰ ਦਬਾ ਲੈਣਾ। ਦੁਖੀ ਤਾਂ ਉਹ ਤੇਰੇ ਤੋਂ ਬਹੁਤ ਨੇ। ਜੇ ਉਹ ਮੇਰੇ ਕੋਲ ਮਦਦ ਵੀ ਲੈਣ ਆਣਗੇ ਉਹ ਪਰਿਵਾਰ, ਤੇ ਮੈਂ ਦੁਬਾਰਾ ਉਹਨਾਂ ਦੀ ਮਦਦ ਕਰਾਂਗਾ, ਮੈਂ ਭੱਜਾਂਗਾ ਨਹੀਂ। ਜੇ ਮੇਰੇ ਕੋਲੋਂ ਏਕਮ ਸੇਠੀ ਮੈਨੂੰ ਕਹਿੰਦੀ ਹੈ ਕਿ ਵੀਰ ਮੇਰੀ ਮਦਦ ਕਰ, ਮੈਂ ਕਰੂੰਗਾ। ਹਾਲਾਂਕਿ ਉਹ ਮੇਰੀ ਭੈਣ ਨਹੀਂ ਲੱਗਦੀ ਤੇ ਨਾ ਉਹਨੇ ਮੈਨੂੰ ਕਦੀ ਰੱਖੜੀ ਬੰਨ੍ਹੀ ਹੈ। ਹਾਂ, ਇਨਸਾਨੀਅਤ ਦੇ ਨਾਤੇ ਉਹਨੂੰ ਭੈਣ ਕਿਹਾ, ਕੋਈ ਗੱਲ ਨਹੀਂ, ਉਸ ਗੱਲ ਨੂੰ ਮੈਂ ਡਿਨਾਈ ਨਹੀਂ ਕਰਾਂਗਾ। ਨਿੱਕੂ ਆ ਜਾਵੇ, ਨਿੱਕੂ ਦੇ ਮੰਮੀ ਆ ਜਾਣ। ਨਿੱਕੂ ਦਾ ਮੈਂ ਤੁਹਾਨੂੰ ਸਾਰਾ WhatsApp folder ਹੀ ਦੇ ਦਾਂ, ਇੱਕ ਭਰਾ ਕਿੰਨਾ ਦੁਖੀ ਹੁੰਦਾ ਜਦੋਂ ਉਹਦੀ ਭੈਣ ਨਾਲ ਤਸ਼ੱਦਦ ਹੁੰਦੇ ਨੇ। ਸੋ ਜੋ ਇਹਨਾਂ ਨੇ ਬਕਵਾਸ ਕਰਨੀ ਸੀ ਪਰਿਵਾਰਾਂ ਬਾਰੇ ਕਰ ਲਈ, ਹੁਣ ਤਾਂ ਕਰ ਲਈ, ਹੁਣ ਤਾਂ ਕਾਨੂੰਨੀ ਕਾਰਵਾਈ ਹੋਣੀ ਹੈ, ਉਹ ਤਾਂ ਕਰਾਉਣੀ ਹੈ। ਸਾਰੇ URL link ਸਾਰਾ ਕੁਝ ਕਾਪੀ ਕਰਕੇ ਰੱਖਿਆ। ਜੋ ਤੂੰ ਲਾਈਵ ਦੇ ਵਿੱਚ ਹੰਨੀ ਸੇਠੀ ਮੇਰੀਆਂ ਫੋਟੋਆਂ ਵੀ ਦਿਖਾ ਕੇ ਗਿਆ, ਬਲੈਕਮੇਲਿੰਗ ਤੂੰ ਕੀਤੀ, ਸਾਰਾ ਕੁਝ ਸਾਹਮਣੇ ਆਣਾ। ਤੂੰ ਅਕਾਲ ਮਾਰਕੀਟ ਵਾਲੀ ਕੋਈ ਗੱਲ ਲਿਖੀ ਸੀ ਨਾ, ਅਕਾਲ ਮਾਰਕੀਟ ਤੂੰ ਜਦੋਂ ਜਾਂਦਾ ਨਾ, ਤੇ ਜਦੋਂ ਮੈਂ ਜਾਂਦਾ ਕਦੀ ਕਦਾਈ, ਮੈਂ ਤਾਂ ਘੱਟ ਜਾਂਦਾ, ਮੈਂ ਤਾਂ ਦਿੱਲੀ ਆਗਰੇ ਵਾਲੇ ਪਾਸੋਂ ਮਾਲ ਚੱਕਦਾ। ਤੇਰੀ ਬਹੁਤ ਇੱਜ਼ਤ ਕਰਦੇ ਨੇ ਉਹ, ਬਹੁਤ ਮਾਣ ਸਤਿਕਾਰ ਦਿੰਦੇ ਆ, ਦੱਸਦੇ ਕਹਿੰਦੇ ਕੱਲ ਹੀ ਆਇਆ ਸੀ ਰਿੱਛ। ਤੇਰੀ ਬਹੁਤ ਇੱਜ਼ਤ ਹੈ ਸਮਾਜ ਦੇ ਵਿੱਚ, ਮੈਨੂੰ ਪਤਾ। ਤੂੰ ਕੋਈ ਬੰਦਾ ਛੱਡਿਆ, ਮੈਨੂੰ ਇਹ ਦੱਸ, ਜਿਹੜਾ ਬੰਦਾ ਤੇਰੀ ਦੁਕਾਨ ਤੇ ਚਲਾ ਜਾਵੇ, ਤੂੰ ਉਹਦੀ ਵੀਡੀਓ ਪਾ ਦਿੰਦਾ, ਅਗਲੇ ਦੇ ਘਰ ਦਾ ਜਲੂਸ ਕੱਢ ਦਿੰਦਾ। ਹਾਂ ਜੀ, ਤੈਨੂੰ ਸ਼ਰਾਪ ਲੱਗਿਆ ਢੋਲ ਵਾਲੇ ਦਾ, ਜਿਹੜਾ ਢੋਲ ਵਜਾਉਂਦਾ ਪਿਆ ਸੀ, ਤੈਨੂੰ ਉਹਦੀ ਬਦਦੁਆ ਲੱਗੀ ਹੈ। ਤੈਨੂੰ ਜਿਹੜਾ ਤੂੰ ਬਸ ਫੇਸਬੁੱਕ ਚਲਾਣੀ ਹੁੰਦੀ ਹੈ ਪੂਰੇ ਦਿਨ ਚ, ਜਿਹੜਾ ਆ ਜੇ ਲਾਈਵ ਚਲਾ ਦਿੰਦਾ। ਸਮਝ ਆਈ ਗੱਲ ਮੇਰੀ? ਜਿਹੜਾ ਆ ਜਾਵੇ ਤੂੰ ਲਾਈਵ ਚਲਾ ਦਿੰਦਾ, ਤੇਰਾ ਕੰਮ ਹੀ ਇਹੀ ਹੈ। ਮੇਰੀ ਗੱਲ ਨੂੰ ਸਮਝ। ਤੈਨੂੰ ਲੱਗੀ ਬਦਦੁਆ। ਤਾਰੀ ਦੇ ਮਾਮੇ ਦੀ ਵੀਡੀਓ ਚਲਾਈ, ਤਾਰੀ ਦੀ ਮੰਮੀ ਵਿਚਾਰੀ ਕੈਨੇਡਾ ਬੈਠੀ ਤੈਨੂੰ ਗਾਲਾਂ ਕੱਢਦੀ ਸੀ। 60-70 ਸਾਲ ਦੀ, 60-62 ਸਾਲ ਦੀ ਲੇਡੀ, ਪੂਰੀ ਜ਼ਿੰਦਗੀ ਲੰਘ ਗਈ ਅਗਲੀ ਨੂੰ ਸਮਾਜ 'ਚ ਇੱਜ਼ਤ ਬਣਾਉਂਦੇ ਆ। ਤੂੰ ਚੱਕ ਕੇ ਉਹਨਾਂ ਬਾਰੇ ਬਕਵਾਸ ਕਰਤੀ। ਠੀਕ ਹੈ, ਫੈਮਿਲੀ ਡਿਸਪਿਊਟ ਹਰ ਘਰ 'ਚ ਹੁੰਦਾ, ਤੁਹਾਡੇ ਘਰ 'ਚ ਵੀ ਆ, ਹੁਣ ਤੁਹਾਡੇ ਘਰੇ ਅੱਗ ਲੱਗੀ, ਲੱਗਿਆ ਪਤਾ। ਇਦਾਂ ਹੀ ਤਾਰੀ ਦਾ ਜਿੱਥੋਂ ਸ਼ੁਰੂਆਤ ਹੋਈ, ਤਾਰੀ ਦਾ ਤੇ ਤਾਰੀ ਦੇ ਮਾਮੇ ਦਾ ਤੇ ਇਹਦੀ ਮੰਮੀ ਦਾ ਰੌਲਾ ਸੀ। ਤੂੰ ਉਹਦੇ ਮਾਮੇ ਨਾਲ ਵੀਡੀਓ ਪਾਤੀ ਰਲ ਕੇ ਜੀ, ਇਹਦੀ ਮੰਮੀ ਠੱਗ ਹੈ ਫਲਾਣਾ। ਯਾਰ, ਕਿਸੇ ਬਜ਼ੁਰਗ ਨੂੰ ਠੱਗ ਕਹਿਣਾ, ਜਦੋਂ ਦੀ ਹਾਏ ਲੱਗੀ ਹੈ, ਦੇਸ਼ਾਂ ਵਿਦੇਸ਼ਾਂ ਤੱਕ ਤੇਰਾ ਜਲੂਸ ਨਿਕਲਿਆ, ਪੂਰਾ ਪੂਰਾ ਜਲੂਸ ਨਿਕਲਿਆ। ਇੰਨਾ ਤਾਂ ਉਹ ਕੁੱਲੜ ਪੀਜੇ ਵਾਲੇ ਨਹੀਂ ਮਸ਼ਹੂਰ ਹੋਏ ਸੀ ਜਿੰਨਾ ਤੂੰ ਹੋ ਗਿਆ। ਸੋ ਬਾਬਾ, ਮੈਂ ਤੁਹਾਨੂੰ ਦੱਸ ਦਵਾਂ ਇੱਕ ਗੱਲ, ਅਵੀ ਸਿੱਧੂ ਹੋਣੀ ਤਾਂ ਫੁੱਦੂ ਬੰਦੇ ਆ, ਤੈਨੂੰ ਵੀ ਪਤਾ। ਤੂੰ ਮੇਰੀ ਵੀਡੀਓ ਸ਼ੇਅਰ ਕੀਤੀ ਕਿ ਪ੍ਰਿੰਕਲ ਦੀ ਸਪੀਡ ਚੈੱਕ ਹੋ ਗਈ। ਜਿਹੜੇ ਮੈਨੂੰ ਜਾਣਦੇ ਆ ਲੁਧਿਆਣੇ ਦੇ ਵਿੱਚ ਜਾਂ ਮੇਰੇ ਨਾਲ, ਦੇਖ, ਮੇਰੇ ਨਾਲ ਸਿਕਿਉਰਿਟੀ ਵੀ ਆ, ਠੀਕ ਹੈ ਨਾ? ਤੂੰ ਉਹਨਾਂ ਬਾਰੇ ਵੀ ਬੋਲਿਆ ਵੀ ਇਹਨੂੰ ਗਨਮੈਨ ਦਿੱਤੇ, ਮੈਂ ਕੋਰਟ ਆਫ ਕੰਟੈਂਪਟ ਵੀ ਲਵਾਣੀ ਤੇਰੇ ਤੇ। ਤੂੰ ਮੇਰੀ ਸਾਰੀ ਇਨਫੋਰਮੇਸ਼ਨ ਲੀਕ ਕੀਤੀ। ਹਾਈ ਕੋਰਟ ਵੱਲੋਂ ਮੈਨੂੰ ਸਿਕਿਉਰਿਟੀ ਹੈ, ਕਿਹੜੇ ਕੇਸਾਂ 'ਚ ਕਦੋਂ ਮੇਰੇ ਤੇ ਫਾਇਰਿੰਗ ਹੋਈ, ਕੀ ਹੋਇਆ। ਹੁਣ ਅਵੀ ਸਿੱਧੂ ਨੇ ਕਿਹੜੇ ਉਹਨਾਂ ਨੂੰ ਗੈਂਗਸਟਰ ਨਾਲ ਰਲ ਕੇ ਗੇਮ ਖੇਡੀ, ਪੁਲਿਸ ਨੂੰ ਸਾਰੀ ਇਨਪੁਟ ਹੈ। ਤੇ ਤੂੰ ਹੈ, ਤੈਨੂੰ ਸਾਲਿਆ ਗਲੀ ਦਾ ਕੁੱਤਾ ਵੀ ਨਹੀਂ ਵੱਢਦਾ, ਉਹ ਵੀ ਕਹਿੰਦਾ ਹੈ ਵੀ ਛੱਡ ਪਰੇ ਇਹਨੂੰ, ਵੱਢ ਕੇ ਕਿਤੇ ਮੈਂ ਆਪਣੇ ਆਪ ਨੂੰ ਬਿਮਾਰੀ ਲਾਣੀ ਹੈ। ਤੈਨੂੰ ਕਿਹਨੇ ਮਾਰਨਾ? ਤੈਨੂੰ ਕਿਸੇ ਨੇ ਨਹੀਂ ਮਾਰਨਾ, ਤੈਨੂੰ ਕਿਸੇ ਨੇ ਚਪੇੜ ਵੀ ਨਹੀਂ ਮਾਰਨੀ। ਅਗਲੇ ਕਹਿੰਦੇ ਛੱਡ ਪਰੇ, ਵੈਸੇ ਹੀ ਮਰਿਆ ਪਿਆ, ਵੈਸੇ ਹੀ ਬੰਦਾ ਮਰ ਜਾਂਦਾ। ਜੋ ਤੇਰੇ, ਤੂੰ ਪਤਾ ਨਹੀਂ ਕਿੱਦਾਂ, ਕਿਹੜਾ ਨਸ਼ਾ ਖਾਨਾ ਹੈ, ਕੀ ਸਵੇਰੇ ਸਵੇਰੇ ਤੂੰ ਖਾ ਲੈਨਾ, ਜਿਹਦੇ ਕਰਕੇ ਤੂੰ ਐਡਾ ਭੌਂਕੀ ਜਾਂਦਾ ਹੈ। ਤੇਰੇ ਪੱਲੇ ਕੁਛ ਨਹੀਂ। ਸੁਣ ਲੈ ਗੱਲ ਮੇਰੀ, ਹਾਂ ਵੀਰੇ, ਨਾਨੂ ਤੇ ਵੀ ਪਰਚਾ ਦਰਜ ਹੋਊਗਾ, 200% ਇਨਵੋਲਵ ਹੈ। ਉਹਨੇ ਮੇਰੇ ਕਿਸੇ ਖਾਸ ਭਰਾ ਨੂੰ ਫੋਨ ਕਰਕੇ ਹੀ ਸਾਰੀ ਗੱਲ ਆਪਣੇ ਮੂੰਹੋਂ ਬਕਤੀ ਸੀਗੀ। ਬਹੁਤ ਘਟੀਆ ਬੰਦਾ, ਉਹਨੂੰ ਇਸ ਮੈਟਰ 'ਚ ਆਣਾ ਹੀ ਨਹੀਂ ਚਾਹੀਦਾ ਸੀਗਾ। ਚਿੱਟਾ ਵੇਚਣ ਵਾਲੇ, ਸੁਣ ਲਓ ਗੱਲ ਮੇਰੀ, ਚਿੱਟਾ ਵੇਚਣ ਵਾਲੇ ਨਾਨੂ ਹੋਣੀ ਕਈ ਕੇਸਾਂ 'ਚ ਭਗੌੜੇ ਨੇ। ਗੱਲ ਨੂੰ ਮੇਰੀ ਨੂੰ ਸਮਝੋ, ਮੇਰੇ ਨਾਲ ਇਹਨਾਂ ਦਾ ਕੋਈ ਵਾਹ ਵਾਸਤਾ ਨਹੀਂ ਸੀ, ਮੈਂ ਕਦੀ ਰੱਖਿਆ ਹੀ ਨਹੀਂ, ਮੈਂ ਕਿਹਾ ਛੱਡ ਪਰੇ। ਹੁਣ ਜੇ ਆ ਕੇ ਕੋਈ ਵਿੱਚ ਵੱਜੂਗਾ ਭਾਜੀ, ਫੈਮਿਲੀ ਬਾਰੇ ਬੋਲੂਗਾ, ਫਿਰ ਤਾਂ ਦੱਸਾਂਗੇ ਨਾ ਵੀ ਭਰਾਵਾ ਤੁਹਾਡੇ ਮੰਮੀ ਦੀ ਸੈਕਿੰਡ ਮੈਰਿਜ ਕਿੰਦੇ ਨਾਲ ਹੋਈ ਹੈ। ਸਾਨੂੰ ਦੱਸਣਾ ਪੈਣਾ, ਮੱਲੋ ਮੱਲੀ ਮਜਬੂਰੀ ਬਣ ਜਾਂਦੀ ਸਾਡੀ। ਜਦ ਤੁਸੀਂ ਸਾਡੇ ਨਾਲ ਹੁਣ ਹੰਨੀ ਹੈ, ਹੰਨੀ ਨਾਲ ਲੜਾਈ ਸੀ, ਅਵੀ ਸਿੱਧੂ ਦੇ ਮੋਢੇ ਤੇ ਰੱਖ ਕੇ ਚਲਾਤੀ। ਅਵੀ ਸਿੱਧੂ ਦਾ ਜਲੂਸ ਬਹੁਤ ਨਿਕਲਿਆ, ਤੁਸੀਂ ਸਾਰਿਆਂ ਨੇ ਦੇਖਿਆ। ਅਵੀ ਸਿੱਧੂ ਨੇ ਜਿਹੜੀ ਬਕਵਾਸ ਕੀਤੀ ਉਹ ਵੀ ਕਾਰਵਾਈ ਹੋਣੀ ਹੈ, ਉਹ ਤਾਂ ਆਪਾਂ ਛੱਡਣੀ ਨਹੀਂ। ਮੱਖੂ ਦੀ ਮੈਂ ਇੱਕ ਗੱਲ ਦੱਸਦਾ, ਉਹਨੇ ਇੰਟਰਵਿਊ ਤੋਂ ਬਾਅਦ ਕੋਈ ਦੁਬਾਰਾ ਮੁੜ ਕੇ ਲਾਈਵ ਨਹੀਂ, ਕੋਈ ਫालतू ਗੱਲ ਨਹੀਂ ਕੀਤੀ। ਅਗਲਾ ਆਪਣਾ ਜਲੂਸ ਨਹੀਂ ਕਢਾਉਂਦਾ ਫੇਸਬੁੱਕ ਤੇ। ਇਹਦੇ ਮੂੰਹ ਨੂੰ ਕੁੱਤਾ ਲੱਗਿਆ ਹੋਇਆ, ਇਹ ਭੌਂਕੀ ਜਾਂਦਾ। ਗੱਲ ਨੂੰ ਮੇਰੀ ਨੂੰ ਸਮਝੋ। ਪੁਲਿਸ ਨੂੰ ਗੁੰਮਰਾਹ ਕਰਦੇ ਸੀ, ਕਦੀ ਖੰਨਾ ਪੁਲਿਸ ਨੂੰ ਕਰਦੇ ਸੀ, ਕਦੀ ਲੁਧਿਆਣਾ ਪੁਲਿਸ ਨੂੰ ਕਰਦੇ ਸੀ। ਪੁਲਿਸ ਨੇ ਅੱਗੋਂ ਕਿਹਾ ਵੀ ਸਾਲਿਓ ਜਦੋਂ ਤੁਸੀਂ ਭੌਂਕਦੇ ਹੋ ਅਗਲਾ ਤੁਹਾਨੂੰ ਜਵਾਬ ਨਾ ਦੇਵੇ, ਤੁਸੀਂ ਅਗਲੇ ਦੇ ਪਰਿਵਾਰ ਬਾਰੇ ਬੋਲਦੇ ਹੋ ਉਦੋਂ। ਤੈਨੂੰ ਮੈਂ ਜਾਣਦਾ ਵੱਡੇ ਲੱਛੂ ਕੁੰਬੇ ਨੂੰ, 6 ਕਿਲੋਮੀਟਰ ਦਾ ਤੂੰ ਹੀ ਟਾਈਮ ਪਾਇਆ ਸੀ। ਵਿੱਕੀ ਥੋਮਸ ਜੀ ਨੂੰ ਵੀ ਤੂੰ ਹੀ ਕਿਹਾ ਸੀ 6 ਕਿਲੋਮੀਟਰ ਚ ਆ ਜੀ, 6 ਕਿਲੋਮੀਟਰ ਚ। ਜਾਂ ਤਾਂ ਮੰਨ ਹੁਣ ਕਿ ਅੱਜ ਤੱਕ ਤੂੰ ਸੋਸ਼ਲ ਮੀਡੀਆ ਤੇ ਵਿੱਕੀ ਥੋਮਸ ਸਿੰਘ ਬਾਰੇ ਜਿੰਨੀ ਬਕਵਾਸ ਕੀਤੀ ਉਹ ਸਾਰੀ ਝੂਠੀ ਸੀ, ਮਨ ਘੜਤ ਸੀ, ਮੰਨ ਜਾ। ਹੁਣ ਇੱਕ ਗੱਲ ਤੇ ਆ ਜਾ। ਕੱਲ ਸਾਲਾ ਕਿੱਡੇ ਡਰਾਮੇ ਕਰਦਾ ਸੀਗਾ ਵੀਡੀਓ ਪਾ ਕੇ, ਮੈਂ ਜੀ ਇੱਜ਼ਤ ਰੋਲ ਕੇ ਰੱਖਤੀ ਮੇਰੀ, ਮੇਰੀ ਇੱਜ਼ਤ ਰੋਲ ਕੇ ਰੱਖਤੀ। ਸਵੇਰੇ ਸਾਲਾ ਫੇਰ ਲੱਛੂ ਕੁੰਬਾ ਤੇ ਕੱਛੂ ਕੁੰਬਾ ਦੋਨੋਂ ਲਾਈਵ ਆਏ ਪਏ ਸੀ। ਦੋਰਾਹੇ ਵਾਲਾ ਉਹ ਜਿਹੜਾ ਕੁੜਤੇ ਪਜਾਮੇ ਵਾਲਾ, ਉਹਨੇ ਸਾਰਾ ਸੱਚ ਦੁਨੀਆ ਦੇ ਸਾਹਮਣੇ ਕਰਤਾ ਕਿ ਅਸਲ ਕਹਾਣੀ ਕੀ ਸੀ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਇਹਦੀਆਂ ਅਫਵਾਹਾਂ ਤੋਂ ਬਚੋ। ਆਪਾਂ ਤਾਂ ਹੈਗੇ ਖਾਨਦਾਨੀ ਬੰਦੇ, ਆਪਾਂ ਨਾਲ ਨਾਲ ਤੁਹਾਨੂੰ ਪਤਾ ਕੰਮ ਵੀ ਕਰਨਾ, ਇੰਜੋਏ ਵੀ ਕਰਨਾ, ਘੁੰਮਣਾ ਫਿਰਨਾ ਵੀ ਏ, ਸਾਰਾ ਕੁਝ। ਇਹ ਤਾਂ ਹੈਗੇ ਵਿਹਲੇ, ਇਹਨਾਂ ਨੇ ਤਾਂ ਸਵੇਰੇ ਇਹਨਾਂ ਨੇ ਨਾ ਸਾਡੇ ਉਹਨੇ ਮੇਰੀਆਂ ਦੁਕਾਨਾਂ ਬਾਰੇ ਗੱਲ ਕਰੀ ਜਾਂਦਾ ਸੀ। ਸਾਡੀਆਂ ਤਾਂ ਦੁਕਾਨਾਂ ਬਾਬੇ ਸਾਰੀਆਂ ਆਪਣੀਆਂ, ਭਾਵੇਂ ਕਾਰਪੋਰੇਸ਼ਨ ਤੋਂ ਲਈਆਂ ਹੋਈਆਂ, ਸਾਹਮਣੇ ਵਾਲੀਆਂ ਵੀ ਆਪਣੀਆਂ। ਇਹ ਤਾਂ ਉਹ ਵਿਚਾਰੇ ਰਾਮ ਸਿੰਘ ਰਾਣਾ ਜੀ ਨੂੰ ਕਿਰਾਇਆ ਨਹੀਂ ਦੇਣਾ ਇੰਨੇ ਟਾਈਮ ਸਿਰ, ਥੋੜੇ ਦਿਨ ਰੁਕ ਜਾਓ। ਜੋ ਇਹਦੇ ਹਾਲਾਤ ਬਣੇ ਪਏ ਆ ਨਾ, 1.5-2 ਲੱਖ ਕਿਰਾਏ ਤੇ ਦੁਕਾਨਾਂ ਚੱਕੀ ਫਿਰਦਾ, ਉਹ ਦੇ ਨਹੀਂ ਹੋਣਾ। ਆਪ ਹੀ ਕਹੀ ਜਾਂਦਾ ਸੀ ਇੱਕ ਵੀਡੀਓ 'ਚ ਮੈਂ ਲੋਨ ਲਿਆ ਹੋਇਆ, ਉਹ 'ਚ ਕੰਮ ਕਰਨੇ ਪੁੱਠੇ ਸਿੱਧੇ ਤੇ ਲੋਨ ਹੀ ਲੈਣੇ ਪੈਣੇ ਆ। ਹਾਂਜੀ ਹਾਂਜੀ, ਜਾਨ ਦੁਖੀ ਕਰਦਾ ਏ। ਨਹੀਂ ਨਹੀਂ, ਦੁਖੀ ਇਹਨੇ ਕੀ ਕਰਨਾ ਬਾਬੇ, ਹਾਂ, ਦੁਖੀ ਇਹਨੇ ਕਹਿੰਦਾ। ਦੇਖੋ, ਇਹਦੇ ਨਾ ਦਿਮਾਗ ਦੇ ਵਿੱਚ ਇਹ ਮੈਂਟਲੀ ਅਪਸੈਟ ਹੈ। ਤੁਸੀਂ ਦੇਖੋ, ਇੱਥੋਂ ਦਿਮਾਗ ਲਾਓ ਕਿ ਕਹਿੰਦਾ ਲੁਧਿਆਣੇ ਸਾਡਾ ਸਾਰਾ ਭਾਈਚਾਰਾ ਲੁਧਿਆਣੇ, ਲੁਧਿਆਣੇ। ਤੁਸੀਂ ਦੱਸੋ, ਸਾਡੇ ਗਰੁੱਪ ਚੋਂ ਇੱਕ ਬੰਦਾ ਵੀ ਇਹਦੇ ਨਾਲ ਤੁਰਿਆ? ਤੁਸੀਂ ਦੱਸ ਦਿਓ। ਉਹ ਇੰਗਲੈਂਡ 'ਚ ਬੈਠੇ ਹੁੰਦਾ ਆਵੀ ਸਿੱਧੂ ਦਾ ਸਹਾਰਾ ਲੈ ਰਿਹਾ। ਉਹਦਾ ਵੀ ਦੇਖੋ ਸਾਲੇ ਦਾ ਕਿੰਨਾ ਜਲੂਸ ਨਿਕਲ ਗਿਆ, ਬਹੁਤ ਜਲੂਸ ਨਿਕਲਿਆ ਉਹਦਾ। ਰੋਈ ਜਾਂਦਾ ਸੀ ਇੱਥੇ ਮੇਰੇ ਕਿਸੇ ਬੰਦੇ ਨੂੰ ਫੋਨ ਕਰਕੇ, "ਭਾਜੀ, ਮੇਰੀ ਮੰਮੀ ਤਾਂ ਐਕਸਪਾਇਰ ਹੋਈ ਹੋਈ ਐ, ਉਹਦੇ ਬਾਰੇ ਵੀ ਗਲਤ ਬੋਲੀ ਜਾਂਦੇ ਆ।" ਤੂੰ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਣ, ਸਾਡੇ ਬੰਦੇ ਤੈਨੂੰ ਕੁਛ ਨਾ ਬੋਲਣ। ਜਦੋਂ ਸਾਡੇ ਵਾਲੇ ਨੇਰੀ ਨੱਪਦੇ ਆ, ਫਿਰ ਟੱਪਦਾ ਕਿਉਂ ਆ? ਖਾਚੀ ਨੇ ਦੋਨੋਂ। ਗੁਰਜਿੰਦਰ ਬਾਈ ਸਹੀ ਸੀ, ਸਹੀ ਕਿਹਾ ਸੀ। ਇਹ ਗੁਰਜਿੰਦਰ ਵੀਰ ਨੇ ਮੈਨੂੰ 4-5 ਦਿਨ, ਯਾਰ ਮੈਂ ਵੀ, ਤੁਹਾਨੂੰ ਪਤਾ, ਮੈਂ ਵੀਡੀਓ ਪਾਤੀ ਸੀ ਕਿ ਮੈਂ ਨਹੀਂ ਬੋਲਣਾ, ਮੈਂ ਬਾਹਰ ਚੱਲਾਂ। ਇਹ ਸਾਲਾ ਹਟੇ ਹੀ ਨਹੀਂ। ਇਹ ਲੱਛੂ ਕੁੰਭਾ ਹਟਦਾ, ਕੱਛੂ ਕੁੰਭਾ ਲਾਈਵ ਆ ਜਾਂਦਾ, ਕੱਛੂ ਕੁੰਭਾ ਹਟਦਾ, ਲੱਛੂ ਕੁੰਭਾ ਲਾਈਵ ਆ ਜਾਂਦਾ। ਪਾਗਲ ਹੋਏ ਆ। ਹੁਣ ਇਹਨਾਂ ਦੇ ਸਾਰੇ, ਜਦੋਂ ਮੈਂ ਸਾਰਾ ਸਮਾਨ ਚੱਕ ਕੇ ਭੇਜਿਆ ਉੱਧਰ, ਕਿਸੇ ਨੇ ਮੇਰੀ, ਮੈਂ ਤੈਨੂੰ ਦੱਸਦਾ ਆਪਣਾ, ਕੀ ਨਾਂ ਤੇਰਾ, ਲੱਛੂ ਕੁੰਭੇ, ਜਾਪਾਨੀ ਮੁੱਛਾਂ ਵਾਲਿਆ, ਤੇਰੇ ਫੋਨ ਦੇ ਉੱਤੇ ਤੈਨੂੰ ਜ਼ਰੂਰ ਸਾਰੇ ਗੱਲ ਕਰਨਗੇ, ਤੇਰਾ ਕਿਰਦਾਰ ਪਤਾ, ਤੇਰੇ ਮਗਰ ਕਿਸੇ ਨੇ ਨਹੀਂ ਆਣਾ। ਤੂੰ ਖੜ ਜਾ, ਹਫਤਾ 10 ਦਿਨ ਰੁਕ ਜਾ, ਜਦੋਂ ਇਹ ਕੰਟਰੋਵਰਸੀ ਖਤਮ ਹੋ ਗਈ, ਮੈਂ ਤੈਨੂੰ ਦਿਖਾ ਦਾਂਗਾ, ਤੇਰੇ ਮਗਰ ਕੁੱਤਾ ਨਹੀਂ ਆਣਾ। ਤੈਨੂੰ ਜਣੇ ਖਣੇ ਨੇ ਹੀ ਚੰਡ ਮਾਰ ਦਿਆ ਕਰਨੀ ਹੈ। ਮੈਨੂੰ ਸਿਕਿਉਰਿਟੀ ਦਵਾ ਦੋ, ਮੈਨੂੰ ਸਿਕਿਉਰਿਟੀ ਦਵਾ ਦੋ। ਜਾਪਾਨੀ ਮੁੱਛਾਂ ਵਾਲਿਆ, ਗਨਮੈਨਾਂ ਦਾ ਜਲੂਸ ਨਿਕਲ ਜਾਣਾ ਤੇਰੇ ਨਾਲ ਤੁਰਨਗੇ। ਤੈਨੂੰ ਲੈ ਦਿੰਦੇ ਆ ਕੋਈ ਪੁਰਾਣਾ ਫੌਜੀ, ਉਹਨੂੰ ਏਅਰ ਗਨ ਲੈ ਦਿੰਦੇ ਆ ਨਾਲ ਛਰਿਆਂ ਵਾਲੀ, ਉਹਨੂੰ ਘੁਮਾਈ ਚੱਲੀਂ, ਨਾਲੇ ਤੇਰਾ ਚਾਅ ਪੂਰਾ ਹੋ ਜਾਏਗਾ। ਤੈਨੂੰ ਮਾਰਨਾ ਤਾਂ ਹੈ ਨਹੀਂ ਕਿਸੇ ਨੇ, ਤੈਨੂੰ ਦੱਸਿਆ ਤਾਂ ਹੈ ਵੀ ਤੈਨੂੰ ਗਲੀ ਦਾ ਕੁੱਤਾ ਵੀ ਨਹੀਂ ਚੱਕ ਵੜਦਾ। ਉਹ ਕਹਿੰਦਾ, "ਛੱਡ ਪਰੇ ਯਾਰ, ਇਹ ਸਾਡੇ ਤੋਂ ਵੀ ਜ਼ਹਿਰੀ ਕੁੱਤਾ।" ਆਈ ਸਮਝ ਆਈ ਮੇਰੀ? ਆਈ ਸਮਝ? ਤੂੰ ਵੈਸੇ ਹੀ ਉਹ ਤੇਰੀ ਦੁਕਾਨ ਸੜਕ ਦੇ ਉੱਤੇ ਹੈਗੀ ਏ, ਤੂੰ ਉਹ ਰੱਖ ਲੈ ਇੱਕ ਬਾਹਰ ਗੇਟ ਦੇ ਉੱਤੇ, ਉਹਨੂੰ ਹੀ ਕਿਤੇ ਬਾਹਰ ਅੰਦਰ ਜਾਣਾ, ਏਅਰ ਗਨ ਮਿਲ ਜਾਂਦੀ ਇੱਥੋਂ ਲੁਧਿਆਣਿਓਂ ਛਰਿਆਂ ਵਾਲੀ, ਉਹ ਕੋਲ ਰੱਖ ਲਈਂ ਬਸ। ਤੂੰ ਮਾੜੀ ਮੋਟੀ ਵੀਡੀਓ ਬਣਾਣੀ ਹੁੰਦੀ ਉਹਦੇ ਨਾਲ ਹੀ। ਤੂੰ ਤੁਰਦਾ ਹੀ ਇੰਨਾ ਸੋਹਣਾ, ਤੁਸੀਂ ਦੋਨੋਂ ਭਰਾ ਤੁਰਦੇ ਹੀ ਇੰਨੇ ਸੋਹਣੇ ਹੋ ਕਿ ਏਅਰ ਗਨ ਫੜ ਕੇ ਜਦੋਂ ਤੁਸੀਂ ਤੁਰੋਗੇ, ਵੈਸੇ ਹੀ ਤੁਹਾਡੀ ਵੀਡੀਓ ਬਹੁਤ ਵਾਇਰਲ ਹੋ ਜਾਣੀ ਹੈ। ਸਮਝਦਾ ਗੱਲ ਮੇਰੀ? ਇਸ ਕਰਕੇ ਔਕਾਤ 'ਚ ਰਹੀਦਾ ਹੁੰਦਾ, ਔਕਾਤ 'ਚੋਂ ਬਾਹਰ ਜਾਏਗਾ ਤੇ ਜਵਾਬ ਆਣਗੇ। ਚੁੱਪ ਕਿਸੇ ਗੱਲ ਨੂੰ ਆ। ਸੁਣ ਲੈ ਗੱਲ ਮੇਰੀ, ਜੇ ਤੂੰ ਸੋਚੇਂ ਕਿ ਮੈਂ ਤੇਰੀ ਬਕਵਾਸ ਸੁਣ ਲਾਂਗਾ, ਮੇਰੀ ਸਵੇਰ ਵਾਲੀ ਫੋਟੋ ਦਿਨ ਚੜ੍ਹਿਆ ਹੁੰਦਾ ਚਿੱਟੀ, ਉਹ ਕੱਢ ਲੈਣਗੇ, ਰਾਤ ਨੂੰ ਹਨੇਰਾ ਹੁੰਦਾ, ਬੱਤੀ ਜਗਾਈ ਹੁੰਦੀ, ਲਾਲ ਕੱਢ ਲੈਣਗੇ। ਦੇਖੋ ਜੀ, ਸਵੇਰੇ ਚਿਹਰਾ ਕੀ ਸੀ, ਸ਼ਾਮੀਂ ਕੀ ਹੈ। ਕਿੰਨਾ ਮੇਰਾ ਧਿਆਨ ਰੱਖਦੇ ਆ ਯਾਰ। ਮੈਨੂੰ ਤਾਂ ਸਾਲਿਓ ਫੀਲਿੰਗ ਹੀ ਤੁਹਾਡੇ ਵੱਲੋਂ ਆਈ ਜਾਂਦੀ ਆਪਣੇ ਸਹੁਰਿਆਂ ਦੀ। ਮੇਰਾ ਤਾਂ ਧਿਆਨ ਤੁਸੀਂ ਜ਼ਿਆਦਾ ਰੱਖਦੇ ਹੋ। ਅਸਲੀ ਸਾਲੇ ਮੇਰੇ ਤੁਸੀਂ ਹੋ ਸਾਰੇ, ਜਿਹੜੇ ਆ ਤਿੰਨ ਚਾਰ ਪੰਜ ਹੈਗੇ ਆ। ਨਜ਼ਾਰਾ ਹੀ ਲਿਆਂਦਾ ਪਿਆ ਮੇਰੀ ਜ਼ਿੰਦਗੀ ਦਾ। ਜਿਹਨੂੰ ਨਹੀਂ ਵੀ ਪਤਾ ਸੀ ਪ੍ਰਿੰਕਲ, ਉਹ ਦੁਨੀਆ 'ਚੋਂ ਫੋਨ ਆਣ ਡਏ ਆ ਮੈਨੂੰ।
ਹਾਂ, ਇੱਕ ਬੰਦੇ ਨੇ ਕਮੈਂਟ ਬੜਾ ਜ਼ਬਰਦਸਤ ਪਾਇਆ, ਛੱਡ ਕੀ ਕਹਿਣਾ ਚਾਹੁੰਦਾ। ਸਾਲਾ ਪਿੱਛੇ ਵੀਡੀਓ ਪਾਈ ਜਾਂਦਾ ਸੀ, ਮੈਂ ਬਹੁਤ ਬੇਇੱਜ਼ਤੀ ਕਰਾਈ ਆ, ਮੈਂ ਬਹੁਤ ਬੇਇੱਜ਼ਤੀ ਕਰਾਈ ਆ, ਬਹੁਤ ਕਰਾਈ, ਬਹੁਤ ਕਰਾਈ। ਫਿਰ ਕਹਿੰਦਾ ਮੈਂ 5 ਸਾਲ ਚਿੱਟਾ ਪੀਤਾ, ਚਿੱਟਾ ਪੀਤਾ, ਚਿੱਟਾ ਨਹੀਂ ਪੀਤਾ ਸਾਲਿਆ, ਤੂੰ ਤਾਂ ਜਿਵੇਂ ਲੂਣ ਪੀਤਾ ਹੈ ਨਾ। ਕਿਹੋ ਜਿਹਾ ਬੰਦਾ ਯਾਰ ਤੂੰ ਯਾਰ, ਕੀ ਕਿਰਦਾਰ ਆ ਤੇਰਾ ਯਾਰ। ਦੋਰਾਹਿਓਂ ਫੋਨ ਆਈ ਜਾਂਦੇ ਆ, ਸਾਹਨੇਵਾਲੋਂ ਆਈ ਜਾਂਦੇ, ਤੈਨੂੰ ਲੋਕ ਗਾਲਾਂ, ਤੇਰੇ ਮਹੱਲੇ 'ਚ ਗਾਲਾਂ ਕੱਢੀ ਜਾਂਦੇ ਆ ਯਾਰ। ਮੈਂ ਨਹੀਂ ਬੋਲਣਾ ਪਰਿਵਾਰ ਬਾਰੇ, ਛੱਡ ਪਰੇ, ਤਾਂ ਬੋਲ ਹੀ ਦਿੱਤਾ ਹੁਣ, ਪ੍ਰਮਾਤਮਾ ਮਿਹਰ ਕਰੇ। ਜਿੰਦਾਬਾਦ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।